ਹੁਸ਼ਿਆਰਪੁਰ ਆਜ਼ਾਦ ਸੰਘਰਸ਼ ਕਮੇਟੀ ਲਾਚੋਵਾਲ ਅਤੇ ਆਜ਼ਾਦ ਕਿਸਾਨ ਕਮੇਟੀ ਦੁਆਬਾ ਵੱਲੋਂ ਹੁਸ਼ਿਆਰਪੁਰ ਸ਼ਹਿਰ ਵਿੱਚ ਗੁਰਦੀਪ ਸਿੰਘ ਕੁਣਕੁਣ ਦੀ ਅਗਵਾਈ ਹੇਠ ਵਿਸ਼ਾਲ ਮੋਟਰਸਾਈਕਲ ਰੈਲੀ ਕੱਢੀ ਗਈ ਹੈ। ਕਾਲੇ ਖੇਤੀ ਕਾਨੂੰਨ ਰੱਦ ਕਰਵਾਉਣ ਦੀ ਮੰਗ ਨੂੰ ਲੈ ਕੇ ਚੱਲ ਰਹੇ ਸੰਘਰਸ਼ ਦੌਰਾਨ ਗ੍ਰਿਫਤਾਰ ਵੱਖ-ਵੱਖ ਕਿਸਾਨੀ ਸਮਰਥਕ ਨੌਜਵਾਨ ਆਗੂਆਂ, ਸਮਾਜਿਕ ਕਾਰਕੁਨ, ਮਹਿਲਾਵਾਂ ਅਤੇ ਚੇਤਨ ਪੱਤਰਕਾਰਾਂ ਦੀ ਤੁਰੰਤ ਰਿਹਾਈ ਦੀ ਮੰਗ ਨੂੰ ਲੈ ਕੇ ਕਲਗੀਧਰ ਚਰਨ ਪਾਵਨ ਮਾਡਲ ਟਾਊਨ ਤੋਂ ਆਰੰਭ ਹੋਇਆ ਇਹ motorcycle rally doctor B R K Ambedkar bus stand ਚੌਂਕ, ਘੰਟਾਘਰ, ਸੈਸ਼ਨ ਚੌਂਕ, ਸੁਤਹੀਰੀ ਰੋਡ, ਸਰਕਾਰੀ ਕਾਲਜ ਚੌਂਕ, ਪ੍ਰਭਾਤ ਰੋਡ, ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਚੌਂਕ ਤੋਂ ਹੁੰਦਾ ਹੋਇਆ ਵਾਪਸ ਗੁਰਦੁਆਰਾ ਕਲਗੀਧਰ ਚਰਨ ਪਾਵਨ ਮਾਡਲ ਟਾਊਨ ਹੁਸ਼ਿਆਰਪੁਰ ਵਿਖੇ ਸੰਪੂਰਨ ਹੋਇਆ।
ਅੱਜ ਦਾ ਜੀ ਜਿਹੜਾ ਸਾਡਾ ਪ੍ਰੋਗਰਾਮ ਆ, ਅਸੀਂ ਲਾਚੋਵਾਲ ਟੋਲ ਪਲਾਜ਼ੇ ਤੋਂ ਚੱਲੇ ਆ ਇਹ ਕਾਫਲਾ ਲੈ ਕੇ ਤੇ ਕਲਗੀਧਰ ਸਾਹਿਬ ਇੱਥੇ ਪਹੁੰਚੇ ਆ। ਅੱਜ ਦਾ ਪ੍ਰੋਗਰਾਮ ਆ, ਜਿਹੜੇ ਸਾਡੇ ਨੌਜਵਾਨ ਆ ਜੇਲ੍ਹਾਂ 'ਚ, ਉਹਨਾਂ ਦੀ ਰਿਹਾਈ ਦਾ, ਦੀਪ ਸਿੱਧੂ ਤੇ ਹੋਰ ਨੌਜਵਾਨ ਤੇ ਬੀਬੀ ਸਤਿਕਾਰਯੋਗ ਸਾਡੀ ਬੇਟੀ ਜਿਹੜੀ ਆ ਨੌਦੀਪ ਕੌਰ, ਉਹਨਾਂ ਦੀ ਤੇ ਬਜ਼ੁਰਗ ਕਿਸਾਨ ਆਗੂਆਂ ਦੀ ਰਿਹਾਈ ਲਈ ਇਹ ਪ੍ਰੋਗਰਾਮ ਅਸੀਂ ਕਰ ਰਹੇ ਆ। ਤੇ ਜਿਹੜੇ ਸਾਡੇ ਤੇ ਝੂਠੇ ਪਰਚੇ ਪਏ ਆ ਜਾਂ ਉਹ ਜਿਹੜਾ ਹੋਰ ਸਾਨੂੰ ਲਾਪਤਾ ਵੀ ਆ ਨੌਜਵਾਨ ਵਿੱਚ ਜਿਹਨਾਂ ਦਾ ਪਤਾ ਨਹੀਂ ਲੱਗ ਰਿਹਾ, ਉਹ ਪਰਚੇ ਰੱਦ ਕਰਾਉਣ ਨੂੰ ਤੇ ਲਾਪਤਾ ਨੌਜਵਾਨਾਂ ਦਾ ਪਤਾ ਲੈਣ ਨੂੰ ਅਸੀਂ ਇੱਕ ਹਾਂ ਦਾ ਨਾਰਾ ਮਾਰ ਰਹੇ ਹਾਂ, ਜਿਹੜਾ ਇੱਥੋਂ ਸਾਰੀਆਂ ਜਥੇਬੰਦੀਆਂ ਦੇ ਆਗੂ ਸਾਹਿਬਾਨ ਖੜੇ ਨੇ, ਕਿਸਾਨ ਯੂਥ ਆਪਣੇ ਆਗੂ ਖੜੇ ਨੇ। ਅਸੀਂ ਬਾਜ਼ਾਰ ਦੇ ਵਿੱਚ ਹੁੰਦੇ ਹਾਂ ਦਾ ਨਾਰਾ ਮਾਰਾਂਗੇ। ਜੇਕਰ ਸਰ ਕੇਂਦਰ ਸਰਕਾਰ ਸਾਡੀ ਫੇਰ ਵੀ ਗੱਲ ਨਹੀਂ ਸੁਣੂਗੀ ਤੇ ਅਸੀਂ ਪਿੱਛੇ ਨਹੀਂ ਹਟਣਾ। ਅਸੀਂ ਤਿੰਨੇ ਹੀ ਖੇਤੀ ਕਾਲੇ ਕਾਨੂੰਨ ਰੱਦ ਕਰਵਾ ਕੇ ਹਟਣਾ, ਓਨਾ ਚਿਰ ਪਿੱਛੇ ਨਹੀਂ ਹਟਣਾ, ਚਾਹੇ ਜੇਲ੍ਹਾਂ ਡੱਕੀ ਜਾਣ, ਜੋ ਮਰਜ਼ੀ ਕਰੀ ਜਾਣ, ਅਸੀਂ ਇਹਦੀ ਗੱਲ ਦੀ ਪਰਵਾਹ ਨਹੀਂ ਕਰਨੀ। ਅਸੀਂ ਉਹਨਾਂ ਨੌਜਵਾਨਾਂ ਦੀ ਰਿਹਾਈ ਲਈ ਇਹ ਉਪਰਾਲਾ ਹੁਸ਼ਿਆਰਪੁਰ 'ਚ ਵੀ ਕੀਤਾ, ਬਾਕੀ ਸਾਰੇ ਜ਼ਿਲ੍ਹਿਆਂ 'ਚ ਕਰਾਂਗੇ ਵਾਰ-ਵਾਰ ਤੇ ਉਹਨਾਂ ਨੂੰ ਰਿਹਾ ਕਰਕੇ ਰਹਾਂਗੇ।
ਜਿਹੜੇ ਭਾਜੀ ਕਿਸਾਨ ਨਜਾਇਜ਼ ਚੱਕ ਕੇ ਪਰਚੇ ਤੇ ਉਹਨਾਂ ਨੂੰ ਕਿੱਦਾਂ ਤੁਸੀਂ
ਦੇਖੋ, ਮੋਦੀ ਸਰਕਾਰ ਨੇ ਜਿਉਂ-ਜਿਉਂ ਕਿਸਾਨੀ ਸੰਘਰਸ਼ ਆਪਣੀ ਉਪਲਬਧੀਆਂ ਵੱਲ ਨੂੰ ਵਧਦਾ ਪਿਆ, ਲੋਕਾਂ ਦਾ ਉਹਨਾਂ ਨੂੰ ਸਹਿਯੋਗ ਮਿਲਦਾ ਪਿਆ ਤੇ ਮੋਦੀ ਸਰਕਾਰ ਨੇ ਆਪਣਾ ਅਸਲੀ ਚਿਹਰਾ ਜਿਹੜਾ ਹੈ ਉਹ ਲੋਕਾਂ ਦੇ ਸਾਹਮਣੇ ਲਿਆਉਣਾ ਸ਼ੁਰੂ ਕਰਤਾ ਹੈ। ਉਸੇ ਤਹਿਤ ਹੀ ਇਹਨਾਂ ਨੇ ਜਿਹੜੇ ਕਿਸਾਨ ਐਕਟਿਵਿਸਟ ਆ ਉਹਨਾਂ ਨੂੰ ਚੁੱਕ ਕੇ ਜੇਲ੍ਹਾਂ ਦੇ ਵਿੱਚ ਸੁੱਟਿਆ, ਜਿਹੜੇ ਸੈਲੀਬ੍ਰਿਟੀਜ਼ ਨੇ, ਇੰਟਰਨੈਸ਼ਨਲ ਸੈਲੀਬ੍ਰਿਟੀਜ਼ ਨੇ ਟਵੀਟ ਕੀਤਾ ਉਹਨਾਂ ਦੇ ਹੱਕ ਦੇ ਵਿੱਚ, ਜੇ ਕੋਈ ਇੰਡੀਆ ਦੇ ਵਿੱਚ ਕਿਸੇ ਨੇ ਉਹਨੂੰ ਰੀਟਵੀਟ ਕੀਤਾ ਆ, ਉਹਨਾਂ ਟੂਲਕਿਟ ਦੇ ਕੇਸ ਦੇ ਵਿੱਚ ਚੁੱਕ ਕੇ ਦਿਸ਼ਾ ਰਾਵੀ ਨੂੰ ਜਿਹੜਾ ਜੇਲ੍ਹ ਦੇ ਸੁੱਟ ਦਿੱਤਾ, ਨਵਦੀਪ ਕੌਰ ਲੜਕੀ ਜਿਹੜੀ ਲੇਬਰ ਐਕਟਿਵਿਸਟ ਆ ਉਹਨੂੰ ਸੁੱਟ ਦਿੱਤਾ। ਸੋ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਸ਼ੋਅ ਕਰਦੀਆਂ ਨੇ ਕਿ ਮੋਦੀ ਸਰਕਾਰ ਸੱਚ ਬੋਲਣ ਵਾਲਿਆਂ ਪ੍ਰਤੀ ਕੀ ਨਜ਼ਰੀਆ ਰੱਖਦੀ ਆ। ਪਰ ਅਸੀਂ ਅੱਜ ਇੱਥੇ ਹੁਸ਼ਿਆਰਪੁਰ ਵਿਖੇ ਇਹ ਮੈਸੇਜ ਜਿਹੜਾ ਹੈ ਮੋਦੀ ਸਰਕਾਰ ਨੂੰ ਦੇਣਾ ਚਾਹੁੰਦੇ ਹਾਂ ਕਿ ਅਸੀਂ ਆਪਣੇ ਇਹਨਾਂ ਨੌਜਵਾਨਾਂ ਦੇ ਹੱਕ ਦੇ ਵਿੱਚ ਖੜੇ ਹਾਂ ਔਰ ਮੋਦੀ ਸਰਕਾਰ ਨੂੰ ਚਾਹੀਦਾ ਕਿ ਉਹ ਨਜਾਇਜ਼ ਪਰਚੇ ਇਹਨਾਂ ਤੇ ਪਾਉਣੇ ਜਿਹੜੇ ਉਹ ਬੰਦ ਕਰੇ ਔਰ ਇਹਨਾਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਵੇ।
ਸੰਘਰਸ਼ ਲੰਬਾ ਚੱਲ ਗਿਆ, ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਆਪਣੇ ਵਾਢੀਆਂ ਦਾ ਟਾਈਮ ਵੀ ਆ ਗਿਆ, ਸੰਘਰਸ਼ ਤੇ ਵਾਢੀ ਮਤਲਬ ਖੇਤੀਬਾੜੀ ਦਾ ਕਿੱਦਾਂ ਕੰਮ ਇਕੱਠਾ ਚੱਲੂਗਾ?
ਦੇਖੋ, ਕਿਸਾਨਾਂ ਲਈ ਇਹ ਜ਼ਿੰਦਗੀ ਮੌਤ ਦਾ ਸਵਾਲ ਹੈ। ਵਾਢੀਆਂ ਆ ਜਾਣ, ਝੋਨੇ ਲੱਗਣ, ਆਪਣਾ ਜੋ ਮਰਜ਼ੀ ਹੋ ਜਾਣ, ਕਿਸਾਨ ਇਹ ਬਿੱਲ ਜਿਹੜੇ ਆ ਕਾਨੂੰਨ ਹੈ ਰੱਦ ਕਰਵਾ ਕੇ ਹਟਣਗੇ। ਸੰਘਰਸ਼ ਜਿੰਨਾ ਮਰਜ਼ੀ ਲੰਬਾ ਹੋ ਜਾਏ, ਮੋਦੀ ਸਰਕਾਰ ਨੂੰ ਆਪਣਾ ਅੜੀਅਲ ਜਿਹੜਾ ਰਵੱਈਆ ਉਹ ਛੱਡਣਾ ਪਏਗਾ, ਕਿਉਂਕਿ ਇਹ ਸੰਘਰਸ਼ ਕਿਸਾਨਾਂ ਲਈ ਨਹੀਂ, ਪੂਰੀ ਲੋਕਾਈ ਲਈ ਹੈ। ਜੇ ਕਿਸਾਨ ਖਤਮ ਹੈ ਤਾਂ ਸਾਰੀ ਦੁਨੀਆ ਖਤਮ ਹੈ ਸਾਡੇ ਇੱਥੇ। ਸੋ ਇਹ ਸੰਘਰਸ਼ ਜਿਹੜਾ ਚੱਲਦਾ ਰਹੂਗਾ ਜਦ ਤੱਕ ਇਹ ਕਾਨੂੰਨ ਰੱਦ ਨਹੀਂ ਹੁੰਦੇ।